ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਜੀ ਆਪਣਾ। ਇਹ ਆਏ ਵਾਰੀ ਦੱਸਦੇ ਹਾਂ ਆਪਾਂ, ਜਦੋਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਦੱਸਦੇ ਹਾਂ ਵੀ ਇਹ ਜਿਹੜਾ Manjinder cloth house ਹੈ, ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ maiser khana, ਉੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਆਪਣੇ ਕੋਲੇ, ਜਿੱਥੇ ਵਧੀਆ ਇੱਕ ਛੱਤ ਥੱਲੇ ਸਾਰੀ ਚੀਜ਼ ਵੈਰਾਈਟੀ ਮਿਲਦੀ ਹੈ, ਵਧੀਆ ਭਾਅ ਨਾਲ ਮਿਲਦੀ ਹੈ ਤੇ ਕੁਆਲਿਟੀ ਵੀ ਏਕੇ ਟੈਕਸ ਦੀ ਮਿਲਦੀ ਹੈ ਆਪਣੇ ਕੋਲੇ। ਤਮੰਨਾ ਕੰਪਨੀ ਦਾ ਜਾਂ ਏਕੇ ਟੈਕਸ ਕੰਪਨੀ ਦਾ ਮਾਲ ਰੱਖਦੇ ਆਪਾਂ ਜ਼ਿਆਦਾਤਰ ਤਾਂ, ਕਿਉਂਕਿ ਗਾਹਕ ਦਾ ਕਿਸੇ ਦਾ ਲਾਂਭਾ ਨਾ ਆਵੇ, ਆਪਾਂ ਲਾਂਭਾ ਨਹੀਂ ਲੈਣਾ ਤੇ ਵਧੀਆ ਕੁਆਲਿਟੀ ਦਾ ਰੱਖਦੇ ਹਾਂ। ਰੇਟ ਵੀ ਜਮਾਂ ਜੈਨੂਅਨ ਰੇਟ ਰੱਖਦੇ ਹਾਂ ਆਪਾਂ, ਜਮਾਂ ਥੱਲੇ ਰੇਟ ਰੱਖਦੇ ਹਾਂ, ਆਪਣਾ ਰੇਟ ਕੋਈ ਦੇ ਨਹੀਂ ਸਕਦਾ, ਇਹ ਵੀ ਆਪਾਂ ਚੈਲੰਜ ਕਰਦੇ ਹਾਂ। ਤੇ ਵੀਰ ਜੀ ਆਪਣੇ ਕੋਲੇ ਇੱਥੋਂ ਮੌੜ ਮੰਡੀ ਦੇ ਕੋਲੇ ਜਿਹੜਾ ਪਿੰਡ ਹੈ maiser khana, ਉੱਥੇ ਇੱਕ ਵਾਰੀ ਜ਼ਰੂਰ ਆਇਆ ਕਰੋ। ਤੇ ਆਪਾਂ ਕੱਲ੍ਹ ਵੀ ਵੀਡੀਓ ਪਾਈ ਸੀ, ਪਰਸੋਂ ਵੀ ਪਾਈ ਸੀ, ਅੱਜ ਫਿਰ ਆਪਾਂ ਤੁਹਾਡੇ ਦੋ ਕਮੈਂਟ ਲੈਣੇ ਆ ਵੀਰ ਜੀ। ਤੇ ਇੱਕ ਤਾਂ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ, ਕਿਉਂਕਿ ਪਤਾ ਲੱਗ ਜਾਂਦਾ ਰੇਟ ਦਾ, ਕੁਆਲਿਟੀ ਦਾ, ਤੇ ਗਾਹਾਂ ਹੋਰ ਨੌਲੇਜ ਮਿਲ ਜਾਂਦੀ ਵੀ ਕੀ ਕੀ ਚੀਜ਼ ਰੱਖਦੇ, ਕੀ ਗੱਲਬਾਤ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਚਾਦਰਾਂ। ਜਿਹੜੀ ਬੈੱਡ ਸ਼ੀਟ ਹੈ, ਆਪਾਂ ਇਹ ਪਹਿਲਾਂ ਸਿਆਲਾਂ 'ਚ ਵੀ ਵੇਚਦੇ ਹਾਂ, ਪਿਛਲੀ ਵਾਰ ਵੀ ਵੇਚੀ ਹੈ, ਤੇ ਐਤਕੀ ਫਿਰ ਆਪਣੇ ਕੋਲ ਬੈੱਡ ਸ਼ੀਟ ਆ ਗਈਆਂ, ਕਾਟਨ ਦੀਆਂ ਆ ਗਈਆਂ, ਠੰਡੀ ਠੰਡੀ ਆ ਗਈ ਗਰਮੀਆਂ ਵਾਸਤੇ। ਤੇ ਇਹ ਡਿਜ਼ਾਈਨ ਆਇਆ ਵੱਖ-ਵੱਖ, ਤੁਹਾਨੂੰ ਡਿਜ਼ਾਈਨ ਦਿਖਾਉਣੇ ਉਹ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਬੈੱਡ ਸ਼ੀਟ ਦਾ ਕੀ ਚੀਜ਼ ਹੈ। ਬੈੱਡ ਸ਼ੀਟ ਜਿਹੜਾ ਡਿਜ਼ਾਈਨ ਹੈ, ਡਿਜ਼ਾਈਨ ਬਹੁਤ ਸੋਹਣੇ ਆ ਗਏ ਇਸ। ਆਹ ਦੇਖੋ ਵੀਰ ਜੀ, ਡਿਜ਼ਾਈਨ ਚੈੱਕ ਕਰੋ ਉਹਦਾ, ਕਿੰਨਾ ਵਧੀਆ ਡਿਜ਼ਾਈਨ ਹੈ। ਦੇਖੋ, ਚੈੱਕ ਕਰੋ ਵੀਰੇ, ਬੈੱਡ ਸ਼ੀਟ ਹੈ, ਲਾਸਟਿਕ ਵਾਲੀ ਬੈੱਡ ਸ਼ੀਟ ਹੈ। ਦੇਖੋ ਡਿਜ਼ਾਈਨ ਚੈੱਕ ਕਰੋ ਵੀਰੇ, ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ, ਇੱਕ ਨੰਬਰ ਡਿਜ਼ਾਈਨ ਆ ਜਮਾ। ਇਹੋ ਜਿਹੇ ਡਿਜ਼ਾਈਨ ਹੀ ਆਇਆ ਸਾਰੇ ਆਪਣੇ ਕੋਲੇ, ਅਲੱਗ-ਅਲੱਗ ਚਾਰ ਪੰਜ ਡਿਜ਼ਾਈਨ ਲਿਆਤੇ ਆ, ਨਵੇਂ ਡਿਜ਼ਾਈਨ ਆ ਜਮਾ। ਨਾਲ ਸਰਾਣੇ ਵੀਰ ਜੀ ਜਿੱਪਾਂ ਲੱਗੀਆਂ ਤੇ ਜਿਹਨੂੰ ਪਿੱਲੋ ਕਹਿੰਦੇ ਨੇ ਆਪਾਂ, ਤੇ ਦੋ ਸਰਾਣੇ ਆ। ਤੇ ਇਹ ਬੈੱਡ ਬੈੱਡ ਸ਼ੀਟ ਹੈ ਜਿਹਦੇ ਵਿੱਚ ਲਾਸਟਿਕ ਹੁੰਦੀ ਹੈ। ਦੇਖੋ ਵੀਰੇ, ਲਾਸਟਿਕ ਹੁੰਦੀ ਹੈ ਤੇ ਇਹਦੇ ਵਿੱਚ ਘੱਟੋ ਘੱਟ ਨੌ ਇੰਚੀ ਦਸ ਇੰਚੀ ਗੱਦਾ ਕਵਰ ਕਰਦਾ ਹੈ। ਤੇ ਇੱਕ ਕੱਪੜਾ, ਜਿਹੜੀ ਕੱਪੜੇ ਦੀ ਕੁਆਲਿਟੀ ਹੈ, ਕੁਆਲਿਟੀ ਬਹੁਤ ਵਧੀਆ ਜਮਾ, ਇੱਕ ਨੰਬਰ ਕੁਆਲਿਟੀ ਹੈ। ਇਹਦਾ ਰੇਟ ਵੀ ਜੀ ਚਾਰ ਸੌ ਰੁਪਿਆ ਰੇਟ ਹੈ ਤੇ ਦੁਕਾਨਦਾਰ ਮੇਰੇ ਵੀਰ ਵਾਸਤੇ ਲੈਸ ਲਾਵਾਂਗੇ ਆਪਾਂ ਉਹਨੂੰ, ਉਹ ਚਾਰ ਸੌ ਰੁਪਏ ਦੀ ਦੁਕਾਨਦਾਰੀ ਵਾਸਤੇ ਲੈਸ ਲਾਵਾਂਗੇ। ਤੇ ਜਿਹੜੀ ਕੁਆਲਿਟੀ ਹੈ, ਕੁਆਲਿਟੀ ਬਹੁਤ ਵਧੀਆ। ਆਹ ਦੇਖੋ ਵੀਰ ਜੀ, ਡਿਜ਼ਾਈਨ ਦੇਖੋ ਇਹਦੇ, ਬਹੁਤ ਵਧੀਆ ਡਿਜ਼ਾਈਨ ਆ। ਵੀ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ, ਨਵਾਂ ਆਇਆ ਡਿਜ਼ਾਈਨ, ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਆਹ ਦੇਖੋ, ਆਹ ਸੀ ਵੀਰੇ ਇੱਕ ਡਿਜ਼ਾਈਨ ਪਹਿਲਾਂ ਚੱਲਦਾ ਰਿਹਾ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਵੀਰੇ। ਇੱਕ ਡਿਜ਼ਾਈਨ ਵੇਖੋ, ਆਹ ਸੀ ਵੀਰੇ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਤੇ ਇਹ ਹੋਰ ਵੀ ਬਹੁਤ ਡਿਜ਼ਾਈਨ ਆਪਣੇ ਕੋਲੇ। ਤੇ ਇੱਕ ਮੈਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਕਿ ਸਾਡੇ ਕੋਲੇ ਫੋਨ ਆਉਂਦੇ ਆ ਪਾਰਸਲ ਵਾਸਤੇ ਵੀ ਡਿਲੀਵਰੀ ਕਰੋ ਜੀ ਮਾਲ। ਵੀਰ ਜੀ, ਅਸੀਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦੇ ਹਾਂ ਵੀ ਇੱਕ ਦੋ ਸੂਟ ਸਾਥੋਂ ਡਿਲੀਵਰ ਨਹੀਂ ਹੁੰਦੇ ਵੀਰ ਜੀ, ਕਿਉਂਕਿ ਆਪਣਾ ਜਿਹੜਾ ਕੰਮ ਹੈ ਹੋਲਸੇਲ ਦਾ ਕੰਮ ਹੈ ਜੀ, ਜਿਹਦੇ ਵਿੱਚ ਸਾਨੂੰ ਦਸ ਵੀਹ ਰੁਪਏ ਸੂਟ ਤੇ ਅਸੀਂ ਕੰਮ ਕਰਦੇ ਹਾਂ। ਦੇਖੋ, ਦਸ ਵੀਹ ਰੁਪਏ ਸੂਟ ਤੇ ਕੰਮ ਕਰਕੇ ਫਿਰ ਜਿਹੜੀ ਡਿਲੀਵਰ ਕਰਨਾ ਹੈ ਉਹ ਸਾਥੋਂ ਕੰਮ ਨਹੀਂ ਹੁੰਦਾ। ਇੱਕ ਤਾਂ ਕੰਮ ਹੁੰਦਾ ਦੋ ਸੌ ਵਾਲੀ ਚੀਜ਼ ਦਾ ਚਾਰ ਸੌ ਰੁਪਏ ਮੰਗ ਲਓ, ਉਹਨੂੰ ਡਿਲੀਵਰ ਕਰ ਦਿਓ, ਹੋ ਜਾਂਦੀ ਹੈ। ਪਰ ਅਸੀਂ ਇਹ ਕੰਮ ਨਹੀਂ ਕਰਦੇ। ਅਸੀਂ ਬੇਨਤੀ ਇਹ ਕਰਦੇ ਹਾਂ ਵੀ ਜਿਹਨੇ ਕੋਈ ਡਿਲੀਵਰ ਕਰਾਉਣਾ ਹੋਵੇ, ਤਿੰਨ ਕੁ ਹਜ਼ਾਰ ਦਾ, ਪੱਚੀ ਸੌ ਤਿੰਨ ਹਜ਼ਾਰ ਦਾ ਮਤਲਬ ਨਗ ਬਣਦਾ ਹੋਵੇ ਫਿਰ ਕਰਿਆ ਕਰਾਂਗੇ। ਇੱਕ ਦੋ ਸੂਟਾਂ ਤੇ ਤਾਂ ਅਸੀਂ ਨਹੀਂ ਕਰ ਸਕਦੇ, ਕਿਉਂ ਇਹਦੇ 'ਚ ਮਿਹਨਤ ਬਹੁਤ ਹੈ, ਇੰਨੀ ਮਿਹਨਤ ਸਾਥੋਂ ਲੋਟ ਨਹੀਂ ਆਉਂਦਾ ਜੀ। ਤੇ ਜੇ ਕਿਸੇ ਨੇ ਕਰਾਉਣਾ ਵੀ ਹੈ, ਡਿਲੀਵਰ ਕਰਾਉਣਾ ਕਰਾ ਲਓ, ਜਿੱਥੋਂ ਮਰਜ਼ੀ ਕਰਾ ਲਓ, ਕਰ ਦਿਆਂਗੇ, ਕੋਈ ਗੱਲ ਨਹੀਂ। ਪਰ ਜਿਹੜਾ ਨਗ ਹੈ ਉਹ ਦੋ ਹਜ਼ਾਰ ਤਿੰਨ ਹਜ਼ਾਰ ਦਾ ਨਗ ਬਣਦਾ ਹੋਵੇ ਤਾਂ ਫੇਰ ਕਰਦੇ ਆਂ। ਇੱਕ ਵੀਰ ਜੀ ਆਪਣੇ ਕੋਲ ਲੀਚੀ ਵੀਚੀ ਸੂਟ ਆਪਣੇ ਕੋਲੇ ਅੱਜ ਨਵਾਂ ਮਾਲ ਆ ਗਿਆ। ਉਹ ਤਾਂ ਪਰਸੋਂ ਵੀ ਆਪਾਂ ਵੀਡੀਓ ਪਾਈ ਸੀ ਇਹਦੀ ਚੀਜ਼ ਦੀ। ਕਵੇਰ ਦਾ ਕੱਪੜਾ, ਕੱਪੜਾ ਬਹੁਤ ਸ਼ਾਨਦਾਰ ਹੈ, ਢਾਈ ਸੌ ਰੁਪਏ ਰੇਟ ਹੈ, ਦੁਕਾਨਦਾਰੀ ਵਾਸਤੇ ਲੈਸ ਹੈ ਵੀਰ ਜੀ। ਆਪਾਂ ਪਹਿਲਾਂ ਵੀ ਦੱਸਿਆ ਵੀ ਵੀਰ ਭਰਾਵਾਂ ਨੂੰ ਕੋਈ ਦੁਕਾਨਦਾਰੀ ਵਾਸਤੇ ਲੈਣਾ ਉਹ ਲੈਸ ਲਾਵਾਂਗੇ। ਇਹ ਨਵਾਂ ਮਾਲ ਆਇਆ, ਘੱਟੋ ਘੱਟ ਹੈਗੇ ਸੱਤਰ ਅੱਸੀ ਆਪਣੇ ਕੋਲ ਰੰਗ ਹੈਗੇ, ਨਵੇਂ ਰੰਗ ਆਏ ਨੇ, ਹੁਣੇ ਮਾਲ ਆਇਆ ਇਹ। ਇਹ ਲੀਚੀ ਵਿੱਚ ਕੱਪੜਾ, ਪੂਰੀ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ। ਇਹਦਾ ਰੇਟ ਢਾਈ ਸੌ ਰੁਪਿਆ ਰੇਟ ਹੈ ਵੀਰ ਜੀ। ਕੁੜਤੇ ਪਜਾਮੇ ਦਾ ਪੰਜ ਮੀਟਰ ਮਿਣ ਕੇ ਦੇਵਾਂਗੇ ਤੇ ਦੁਕਾਨਦਾਰੀ ਵਾਸਤੇ ਲੈਸ ਹੈ, ਜਿਹੜਾ ਮੇਰਾ ਵੀਰ ਕੋਈ ਦੁਕਾਨਦਾਰ ਕਰਦਾ ਹੈ। ਤੇ ਉਹ ਆਪਣਾ ਕੁੜਤਾ ਪਜਾਮਾ ਇੱਕ ਸੌ ਇੱਕ ਸੌ ਅੱਸੀ ਰੁਪਏ ਤੋਂ ਸਟਾਰਟ ਹੈ, ਜੇ ਕਿਸੇ ਨੇ ਕੁੜਤਾ ਪਜਾਮਾ ਲੈਣਾ ਹੋਇਆ। ਇੱਕ ਬੈੱਡ ਸ਼ੀਟ ਵੀਰੇ ਪਹਿਲਾਂ ਵੀ ਪਾਈ ਸੀ ਆਪਾਂ, ਆਹ ਵੀ ਆਪਣੇ ਕੋਲ ਨਵਾਂ ਆਇਆ ਮਾਲ, ਦੋ ਸੌ ਰੁਪਏ ਰੇਟ ਹੈ ਵੀਰ ਜੀ ਬੈੱਡ ਸ਼ੀਟ ਦਾ। ਕਾਟਨ ਦੀ ਬੈੱਡ ਸ਼ੀਟ ਹੈ, ਬਹੁਤ ਸੋਹਣੀ ਬੈੱਡ ਸ਼ੀਟ ਹੈ। ਆਹ ਦੇਖੋ ਕਿੰਨੇ ਡਿਜ਼ਾਈਨ ਬਹੁਤ ਆ ਵੀਰ ਜੀ ਇਹਦੇ 'ਚ, ਜਿੰਨੇ ਕਹੋਗੇ ਡਿਜ਼ਾਈਨ ਉਨੇ ਆ, ਬਹੁਤ ਵਧੀਆ ਡਿਜ਼ਾਈਨ ਹੈ। ਦੇਖੋ ਡਿਜ਼ਾਈਨ ਦਾ ਇੱਕ ਨੰਬਰ ਡਿਜ਼ਾਈਨ ਹੈ ਜਮਾ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਗਾ, ਵਧੀਆ। ਆਹ ਦੇਖੋ ਵੀਰੇ, ਇੱਕ ਨੰਬਰ ਡਿਜ਼ਾਈਨ ਹੈ ਜਮਾ। ਇਹਦਾ ਰੇਟ ਵੀਰ ਜੀ ਦੋ ਸੌ ਰੁਪਿਆ ਰੇਟ ਹੈ। ਬੈੱਡ ਸ਼ੀਟ ਦੋਨੇ ਨਾਲ ਸਰ੍ਹਾਣੇ ਮਿਲਣਗੇ, ਜਿੱਪਾਂ ਲੱਗੀਆਂ ਵੀਰ ਜੀ। ਉਹਦਾ ਰੇਟ ਚਾਰ ਸੌ ਰੁਪਿਆ, ਇਹਦਾ ਰੇਟ ਹੈ ਦੋ ਸੌ ਰੁਪਿਆ ਵੀਰੇ। ਤੇ ਇੱਕ ਵੀਰ ਜੀ ਕਾਲੀ ਸ਼ਿਮਰ ਗਾਹਕ ਬਹੁਤ ਚਿਰਾਂ ਤੋਂ ਮੰਗਦਾ ਸੀ, ਖਤਮ ਸੀ ਵੀਰੇ ਇਹ। ਕਾਲੀ ਸ਼ਿਮਰ ਪਲੇਨ ਸ਼ਿਮਰ ਹੈ ਕਾਲੀ, ਤੇ ਫੇਰ ਆਪਣੇ ਕੋਲੇ ਆ ਗਈ ਵੀਰੇ, ਜੇ ਕਿਸੇ ਨੂੰ ਲੋੜ ਹੋਵੇ। ਬਹੁਤ ਵਧੀਆ ਚੀਜ਼ ਹੈ, ਕੁਆਲਿਟੀ ਦੇਖੋ ਕਿੰਨੀ ਅੱਛੀ ਕੁਆਲਿਟੀ ਹੈ, ਪੂਰੀ ਸਿਰੇ ਦੀ ਕੁਆਲਿਟੀ ਹੈ। ਇਹਦਾ ਰੇਟ ਵੀ ਜੀ ਚਾਰ ਸੌ ਰੁਪਿਆ ਰੇਟ ਹੈ ਪੰਜ ਮੀਟਰ ਦਾ, ਤੇ ਦੁਕਾਨਦਾਰੀ ਵਾਸਤੇ ਲੈਸ ਹੈ। ਤੇ ਹੋਰ ਆਪਾਂ ਜਿਵੇਂ ਪੈਰਿਸ ਬੂਟੀ ਹੈ, ਬੈਲ ਹੈ, ਇੱਕ ਆਹ ਪੈਰਿਸ ਬੂਟੀ ਢਾਈ ਸੌ ਰੁਪਏ ਸੇਲ 'ਚ ਆਪਣੇ ਕੋਲੇ ਹੈਗੀ ਹੈ, ਦੁਕਾਨਦਾਰੀ ਵਾਸਤੇ ਲੈਸ ਲਾਉਣਾ ਹੈ। ਕੋਈ ਵੀ ਮੇਰਾ ਆਪਣੇ ਨੰਬਰ ਚੱਲ ਰਿਹਾ ਹੈ, ਇਹਨੂੰ ਸ਼ੇਅਰ ਵੀ ਬਣ ਕੇ ਵੱਧ ਤੋਂ ਵੱਧ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਉੱਤੇ ਨੰਬਰ ਚੱਲੀ ਜਾਂਦਾ, ਨੰਬਰ ਨਾਲ ਜਾਣਕਾਰੀ ਲੈ ਲਓ। ਦੁਕਾਨਦਾਰੀ ਵਾਸਤੇ ਬਹੁਤ ਹੀ ਵਧੀਆ ਲੈਸ ਹੈ ਸਾਰੀਆਂ ਚੀਜ਼ਾਂ। ਜਿਹੜੀ ਪੈਰਿਸ ਬੂਟੀ ਹੈ ਇਹ ਆਪਾਂ ਸਵਾ ਤਿੰਨ ਸੌ ਰੁਪਏ ਦਾ ਛੂਟ ਦਿੰਦੇ ਆ। ਏਕੇ ਟੈਕਸ ਦੀ ਜਮਾ ਪਿਓਰ ਪੈਰਿਸ ਬੂਟੀ ਹੈ, ਗਿੱਠ ਗਿੱਠ ਤੇ ਮੋਹਰ ਲੱਗੀ ਹੋਈ ਹੈ, ਉਹ ਚੈੱਕ ਕਰਕੇ ਲਵੇ ਆਪਦੀ। ਤੇ ਜੀ ਸ਼ੇਅਰ ਜ਼ਰੂਰ ਕਰ ਲਿਆ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।